ਤਿੰਨ ਦਿਨਾਂ ਵਿੱਚ ਹੀ ਅਵਾਰਾ ਕੁੱਤਿਆਂ ਨੇ ਕੀਤੇ ਪੰਜਾਹ ਤੋਂ ਵੱਧ ਜ਼ਖਮੀ।
ਇੱਕ ਤਰੀਕ ਨੂੰ ਨਿਊ ਕੇਸ ਜਿਹੜੇ ਆਏ ਉਹ ਤੇਰਾਂ ਆਏ ਆ, ਦੋ ਤਰੀਕ ਨੂੰ ਬਾਰਾਂ ਕੇਸ, ਤਿੰਨ ਤਰੀਕ ਨੂੰ ਫਿਰ ਤੇਰਾਂ ਆਏ ਆ ਤੇ ਅੱਜ ਮਤਲਬ ਕਿ ਚਾਰ ਕੇਸ ਆ ਚੁੱਕੇ ਆ।
ਅਕਸਰ ਵੇਖਣ ਨੂੰ ਮਿਲਦਾ ਕਿ ਅਵਾਰਾ ਕੁੱਤਿਆਂ ਵੱਲੋਂ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਕਈ ਬੱਚੇ ਵੀ ਨੋਚੇ ਜਾਂਦੇ ਨੇ। ਬਟਾਲਾ ਵਿੱਚ ਵੀ ਇਨ੍ਹੀਂ ਦਿਨੀਂ ਅਵਾਰਾ ਕੁੱਤਿਆਂ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਵੱਡੀ ਗਿਣਤੀ ਵਿੱਚ ਅਵਾਰਾ ਕੁੱਤਿਆਂ ਵੱਲੋਂ ਕੱਟਣ ਦੇ ਕਈ ਮਾਮਲੇ ਰੋਜ਼ਾਨਾ ਸਾਹਮਣੇ ਆ ਰਹੇ ਨੇ। ਸਿਵਲ ਹਸਪਤਾਲ ਬਟਾਲਾ ਦੇ ਰਿਕਾਰਡ ਮੁਤਾਬਕ ਪਿਛਲੇ ਤਿੰਨ ਦਿਨਾਂ 'ਚ ਹੀ ਹੁਣ ਤੱਕ ਪੰਜਾਹ ਦੇ ਕਰੀਬ ਐਸੇ ਮਰੀਜ਼ ਆਏ ਨੇ ਜੋ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਗਏ ਨੇ ਤੇ ਇਲਾਜ ਕਰਵਾ ਕੇ ਗਏ ਨੇ। ਇਸ ਤੋਂ ਇਲਾਵਾ ਕਈ ਲੋਕ ਨਿੱਜੀ ਹਸਪਤਾਲਾਂ ਵਿੱਚ ਵੀ ਪਹੁੰਚੇ ਨੇ।
ਸੁਖਦੀਪ ਸਿੰਘ, ਮੈਂ ਫਾਰਮਾਸਿਸਟ ਹਾਂ। ਇਹ ਸਾਡੇ ਕੋਲ ਇੱਕ ਤਰੀਕ ਨੂੰ ਨਿਊ ਕੇਸ ਜਿਹੜੇ ਆਏ ਉਹ ਤੇਰਾਂ ਆਏ ਆ, ਦੋ ਤਰੀਕ ਨੂੰ ਬਾਰਾਂ ਕੇਸ, ਤਿੰਨ ਤਰੀਕ ਨੂੰ ਫਿਰ ਤੇਰਾਂ ਆਏ ਆ ਤੇ ਅੱਜ ਮਤਲਬ ਕਿ ਚਾਰ ਕੇਸ ਆ ਚੁੱਕੇ ਆ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ ਚਾਰ ਦਿਨਾਂ ਦੇ ਵਿੱਚ ਬਤਾਲੀ ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।